ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਸ਼ਾਮ ਦਾ ਪੰਜ ਕੁ ਵਜੇ ਮੈਂ ਇਹ ਬਲੌਗ ਸ਼ੂਟ ਕਰਨ ਲੱਗੀ ਹਾਂ ਤੇ ਪੰਜ ਕੁ ਵਜੇ ਦਾ ਟਾਈਮ ਆ ਤੇ ਥੋੜ੍ਹਾ ਥੋੜ੍ਹਾ ਜਿਹਾ ਦਿਨ ਆ ਤੇ ਥੋੜ੍ਹਾ ਥੋੜ੍ਹਾ ਜਿਹਾ ਮਤਲਬ ਵੀ ਮੌਸਮ ਗਰਮੀ ਵੀ ਕਾਫੀ ਜ਼ਿਆਦਾ ਆ। ਤੇ ਅੰਦਰ ਮੈਂ ਸਬਜ਼ੀ ਜਿਹੜੀ ਆ ਕੁੱਕਰ 'ਚ ਧਰ ਆਈ ਸੀ। ਅੱਜ ਮੈਂ ਬਣਾਉਣ ਲੱਗੀ ਸੀ ਆਲੂ ਪਨੀਰ ਦੀ ਸਬਜ਼ੀ ਤੇ ਪਨੀਰ ਮੈਂ ਘਰੇ ਹੀ ਬਣਾਇਆ ਸੀ। ਤੇ ਇੱਧਰ ਮੇਰਾ ਤੜਕਾ ਜਿਹੜਾ ਉਹ ਮੈਂ ਚੜ੍ਹਾ ਕੇ ਤੇ ਬਾਹਰ ਦਾ ਵਿਊ ਲੈਣ ਚਲ ਗਈ ਸੀ। ਤੇ ਮੌਸਮ ਇਵੇਂ ਦਾ ਹੀ ਚੱਲ ਰਿਹਾ ਹੈ, ਸ਼ਾਮ ਦਿਨ ਦਿਨ ਨੂੰ ਗਰਮੀ ਜਿਹੀ ਹੋ ਜਾਂਦੀ ਹੈ, ਸ਼ਾਮ ਨੂੰ ਸਵੇਰ ਮਨੇਰ ਸ਼ਾਮ ਨੂੰ ਫਿਰ ਬਾਰਿਸ਼ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਤੇ ਮੇਰਾ ਮਸਾਲਾ ਜਿਹੜਾ ਭੁੱਜ ਚੱਲਿਆ ਤਾਂ ਹੁਣ ਮੈਂ ਇਹਦੇ ਵਿੱਚ ਮਸਾਲੇ ਜਿਹੜੇ ਐਡ ਕਰਾਂਗੀ। ਤੇ ਹੁਣ ਮੈਂ ਫੋਨ ਆਪਣੇ ਨੂੰ ਇੱਕ ਪਾਸੇ ਸਾਈਡ 'ਤੇ ਰੱਖਤਾ ਤੇ ਹੁਣ ਮੈਂ ਕਰਨ ਲੱਗੀ ਆਪਣਾ ਕੰਮ ਸ਼ੁਰੂ। ਤੇ ਸਭ ਤੋਂ ਜ਼ਿਆਦਾ ਮੈਨੂੰ ਹੁੰਦਾ ਹੈ ਕਿ ਟਾਈਮ ਨਾਲ ਰੋਟੀ ਪਾਣੀ ਬਣਾ ਕੇ ਬਾਅਦ 'ਚ ਸ਼ਾਮ ਦਾ ਪਾਠ ਜਿਹੜਾ ਰਹਿਰਾਸ ਸਾਹਿਬ ਦਾ ਉਹ ਕਰਨਾ ਹੁੰਦਾ ਵਾ। ਤੇ ਅੱਜ ਸਰਦਾਰ ਜੀ ਚਲ ਗਏ ਸੀ, ਐਤਵਾਰ ਸੀ, ਚੁਪਿਹਰਾ ਸਾਹਿਬ ਕੱਟਣ, ਤੇ ਇਸ ਕਰਕੇ ਫਿਰ ਮੈਂ ਇਕੱਲੀ ਸੀ ਤੇ ਬੱਚੇ ਵੀ ਥੋੜ੍ਹਾ ਜਿਹਾ ਤੰਗ ਬਹੁਤ ਕਰ ਰਹੇ, ਸੰਡੇ ਛੁੱਟੀ ਸੀ। ਤੇ ਅੱਜ ਹੀ ਮੈਂ ਬਲੌਗ ਪਾ ਰਹੀ ਹਾਂ ਸੋਮਵਾਰ ਨੂੰ, ਸੰਡੇ ਵਾਲੇ ਦਿਨ ਸ਼ਾਮ ਨੂੰ ਅਸੀਂ ਬਣਾਇਆ ਸੀ। ਤੇ ਕਦੇ ਕਦੇ ਲਾਈਟ ਆ ਰਹੀ ਹੈ, ਕਦੇ ਜਾ ਰਹੀ ਹੈ ਤੇ ਇੱਦਾਂ ਹੀ ਚੱਲ ਰਿਹਾ। ਤੇ ਇੱਥੇ ਹੁਣ ਮੈਂ ਮਸਾਲੇ ਜਿਹੜੇ ਐਡ ਕਰਕੇ ਸਬਜ਼ੀ ਨੂੰ ਤੜਕਾ ਲਾ ਤਾ ਆ। ਤੇ ਮੇਰੇ ਬਲੌਗ ਤੁਸੀਂ ਘੱਟ ਸ਼ੇਅਰ ਕਰਦੇ ਜੀ, ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ, ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਮੇਰੇ ਲਾਗੇ ਕੋਈ ਵੀ ਬਲੌਗ ਬਣਾਉਣ ਵਾਸਤੇ ਹੁੰਦਾ ਨਹੀਂ ਹੈ। ਇਸ ਕਰਕੇ ਮੈਨੂੰ ਖੁਦ ਨੂੰ ਹੀ ਆਪ ਹੀ ਸਾਰਾ ਕੰਮ ਜਿਹੜਾ ਉਹ ਕਰਨਾ ਪੈਂਦਾ। ਬੱਚਿਆਂ ਦਾ ਵੀ, ਦੋ ਬੱਚਿਆਂ ਦੀ ਦੇਖਭਾਲ ਵੀ ਕਰਨੀ, ਘਰ ਦਾ ਕੰਮ ਸਾਂਭਣਾ, ਬਲੌਗ ਵੀ ਬਣਾਉਣਾ ਬਹੁਤ ਜ਼ਿਆਦਾ ਔਖਾ ਹੁੰਦਾ ਆ। ਸ਼ਾਇਦ ਮਤਲਬ ਪਬਲਿਕ ਨੂੰ ਇਹ ਲੱਗਦਾ ਹੈ ਕਿ ਮਤਲਬ ਬਲੌਗ ਬਣਾਉਣੇ ਬਹੁਤ ਜ਼ਿਆਦਾ ਸੌਖੇ ਨੇ, ਪਰ ਜਿਹੜਾ ਬਣਾਉਂਦਾ ਉਹਨੂੰ ਪੁੱਛ ਕੇ ਦੇਖੋ, ਬਹੁਤ ਜ਼ਿਆਦਾ ਔਖਾ ਹੁੰਦਾ ਵਾ। ਬਣਾਓ ਸਭ ਤੋਂ ਜ਼ਿਆਦਾ ਔਖਾ ਹੁੰਦਾ ਬਣਾਉਣਾ, ਐਡਿਟ ਕਰਨਾ ਤਾਂ ਬੰਦਾ ਝੱਟ ਹੀ ਕਰ ਹੀ ਲੈਂਦਾ ਵਾ। ਇੱਧਰ ਬੱਚੇ ਬਹੁਤ ਜ਼ਿਆਦਾ ਤੰਗ ਕਰ ਰਹੇ ਸੀ, ਇਸ ਕਰਕੇ ਮੈਂ ਗੈਸ ਸਲੋ 'ਤੇ ਕਰਕੇ ਤੜਕਾ ਜਿਹੜਾ ਭੁੱਜਣ 'ਤੇ ਰੱਖ ਦਿੱਤਾ ਹੈ। ਭੁੱਜ ਚੁੱਕਿਆ ਅਤੇ ਹੁਣ ਇਸ ਦੇ ਵਿੱਚ ਮੈਂ ਟਮਾਟਰ ਇੱਕ ਐਡ ਛੋਟਾ ਜਿਹਾ ਕਰ ਦਾਂਗੀ। ਤੇ ਟਮਾਟਰ ਅਸੀਂ ਬਾਅਦ ਵਿੱਚ ਪਾਉਂਦੇ ਹਾਂ ਮਸਾਲਾ ਭੁੰਨਣ ਤੋਂ ਬਾਅਦ। ਤੇ ਮਸਾਲੇ ਮੇਰੇ ਸਾਰੇ ਐਡ ਹੋ ਚੁੱਕੇ, ਦੇਗੀ ਮਿਰਚ ਰਹਿ ਗਈ ਸੀ, ਉਹ ਮੈਨੂੰ ਚੇਤਾ ਭੁੱਲ ਗਿਆ ਤੇ ਪਰ ਮੈਂ ਹੁਣ ਐਡ ਉਹ ਵੀ ਕਰ ਦਿੱਤੀ ਹੈ। ਇੱਥੇ ਸਾਡੇ ਸਾਰੇ ਮਸਾਲੇ ਐਡ ਹੋ ਚੁੱਕੇ ਨੇ ਤੇ ਹੁਣ ਮੈਂ ਇੱਥੇ ਸੋਚ ਰਹੀ ਹਾਂ ਕਿ ਛੋਟਾ ਜਿਹਾ ਇੱਕ ਟਮਾਟਰ ਆ ਉਹ ਵੀ ਕੱਟ ਕੇ ਐਡ ਕਰਦਾਂ। ਤੇ ਹੋਰ ਤੁਸੀਂ ਸੁਣਾਓ, ਠੀਕ ਠਾਕ ਜੇ? ਮੇਰੇ ਬਲੌਗ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਮਾੜਾ ਮੋਟਾ ਹੀ ਆ ਗਰੀਬਾਂ ਦਾ ਬਲੌਗ, ਲੇਕਿਨ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਘਰ ਦੇ ਕੰਮਾਂ ਵਿੱਚ ਇੱਦਾਂ ਹੀ ਬੰਦਾ ਸਾਰਾ ਦਿਨ ਲੰਘ ਜਾਂਦਾ, ਕਿਉਂਕਿ ਸੰਡੇ ਤੁਹਾਨੂੰ ਪਤਾ ਸਵੇਰ ਦਾ ਕੰਮ ਘਰ ਦਾ ਕਰਕੇ ਤੇ ਫਿਰ ਅਸੀਂ ਬੱਚਿਆਂ ਨੂੰ ਨਵਾਲਿਆ, ਉਹਨਾਂ ਦਾ ਸਿਰ ਪਿੰਡੇ, ਤੁਹਾਨੂੰ ਪਤਾ ਸੰਡੇ ਵਾਲੇ ਦਿਨ ਬੱਚਿਆਂ ਨੂੰ ਨਵਾਉਣਾ ਹੁੰਦਾ ਆ। ਤੇ ਸਿਰ ਨਵਾਲ ਕੇ ਉਹਨਾਂ ਦਾ ਸਿਰ ਵਾਹ ਵੂਹ ਕੇ ਤੇ ਉਸ ਤੋਂ ਬਾਅਦ ਫਿਰ ਦੁਪਹਿਰ ਦਾ ਖਾਣਾ, ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਹੁਣ ਆ ਗਿਆ ਰਾਤ ਦਾ। ਤੇ ਇੱਦਾਂ ਹੀ ਮੈਂ ਵਿੱਚ ਟਮਾਟਰ ਜਿਹੜਾ ਕੱਟ ਕੇ ਤੇ ਮਸਾਲੇ ਵਿੱਚ ਭੁੰਨ ਲੈਂਦੀ ਹਾਂ। ਤੇ ਅਤੇ ਸੰਡੇ ਵਾਲੇ ਦਿਨ ਤਾਂ ਜ਼ਿਆਦਾ ਸਾਨੂੰ ਔਖ ਹੁੰਦੀ ਕਿਉਂਕਿ ਬੱਚੇ ਘਰ ਹੁੰਦੇ ਨੇ ਅਤੇ ਸੋ ਬਾਅਦ 'ਚੋਂ ਅੱਗੋਂ ਪਿੱਛੇ ਤੋਂ ਬੱਚੇ ਸਕੂਲ ਚਲੇ ਜਾਂਦੇ, ਉਦੋਂ ਤਾਂ ਇੰਨੀ ਪ੍ਰੋਬਲਮ ਨਹੀਂ ਹੁੰਦੀ, ਆਪਣਾ ਮਜ਼ੇ ਨਾਲ ਕੰਮ ਕਰ ਲਈਦਾ ਵਾ। ਅਤੇ ਜ਼ਿਆਦਾਤਰ ਜਿੱਦਣ ਬੱਚਿਆਂ ਨੂੰ ਛੁੱਟੀ ਹੁੰਦੀ ਉਦਣ ਜ਼ਿਆਦਾ ਸਤਾਉਂਦੇ ਨੇ। ਅਤੇ ਇੱਥੇ ਅਸੀਂ ਘਰੇ ਪਨੀਰ ਬਣਾਇਆ ਹੋਇਆ ਸੀ ਮੈਂ, ਅਤੇ ਪਨੀਰ ਮੈਂ ਪਹਿਲਾਂ ਬਣਾ ਲਿਆ ਸੀ। ਉਸ ਤੋਂ ਬਾਅਦ ਫਿਰ ਮੈਂ ਸਬਜ਼ੀ ਦਾ ਤੜਕਾ ਜਿਹੜਾ ਉਹ ਧਰਤਾ ਸੀ ਅਤੇ ਸਬਜ਼ੀ ਦਾ ਤੜਕਾ ਮੇਰਾ ਬਣ ਚੁੱਕਿਆ। ਅਤੇ ਹੁਣ ਮੈਂ ਆਲੂ ਜਿਹੜੇ ਆ ਉਹ ਇਹਦੇ ਵਿੱਚ ਪਾ ਦੇਣੇ ਆ। ਅਤੇ ਆਲੂ ਜਿਹੜੇ ਉਹ ਮੈਂ ਕੱਟ ਕੇ ਨਹੀਂ ਪਾਉਣੇ, ਇਸੇ ਤਰ੍ਹਾਂ ਹੀ ਮੈਂ ਹਾਫ ਹਾਫ ਕਰਕੇ ਆਲੂ ਜਿਹੜੇ ਨੇ ਉਹ ਪਾ ਦੇਣੇ ਨੇ, ਕਿਉਂਕਿ ਕਹਿੰਦੇ ਨੇ ਉਬਾਲ ਕੇ ਸਬਜ਼ੀ ਸਵਾਦ ਬਣਦੀ ਆਲੂਆਂ ਦੀ। ਅਤੇ ਇਸ ਕਰਕੇ ਅਸੀਂ ਆਲੂ ਨੂੰ ਨਿੱਕੇ ਨਿੱਕੇ ਨਹੀਂ ਕੱਟਾਂਗੇ, ਆਲੂਆਂ ਨੂੰ ਅਸੀਂ ਮੋਟੇ ਮੋਟੇ ਹੀ ਇਸ ਤਰ੍ਹਾਂ ਪਾ ਦੇਵਾਂਗੇ ਅਤੇ ਤਰੀ ਦੇ ਵਿੱਚ ਰਿੱਝ ਕੇ ਅਤੇ ਆਪਣੇ ਆਪ ਹੀ ਉਬਲ ਜਾਣਗੇ। ਅਤੇ ਹੁਣ ਅਸੀਂ ਆ ਗਏ ਆਲੂਆਂ 'ਤੇ। ਅਤੇ ਆਲੂ ਤੁਸੀਂ ਦੇਖ ਸਕਦੇ ਇੱਦਾਂ ਇੱਦਾਂ ਮੈਂ ਕੱਟ ਲੈਣੇ ਨੇ ਅਤੇ ਇੱਦਾਂ ਹੀ ਕੱਟ ਕੇ ਅਸੀਂ ਵਿੱਚ ਜਿਹੜੇ ਨੇ ਸਬਜ਼ੀ 'ਤੇ ਸੁੱਟ ਦੇਣੇ ਤਰੀ ਦੇ, ਅਤੇ ਨਾਲ ਹੀ ਤਰੀ ਵੀ ਵਧੀਆ ਹੋ ਜਾਣੀ ਸੰਘਣੀ ਅਤੇ ਨਾਲ ਹੀ ਸਬਜ਼ੀ ਵੀ ਸਵਾਦ ਬਣਦੀ ਹੈ। ਇਸ ਤਰ੍ਹਾਂ ਬਣਾਉਣਾ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਅਤੇ ਇੱਥੇ ਮੈਂ ਆਲੂ ਕੱਟ ਲਏ ਨੇ ਅਤੇ ਹੁਣ ਇਹਨਾਂ ਨੂੰ ਮੈਂ ਵਾਸ਼ ਕਰਕੇ ਅਤੇ ਫਿਰ ਮੈਂ ਵਿੱਚ ਪਾ ਦੇਣੇ ਨੇ। ਅਤੇ ਪਹਿਲਾਂ ਮੈਂ ਆਲੂ ਨੂੰ ਧੋ ਲਾਂ, ਧੋ ਕੇ ਚੰਗੀ ਤਰ੍ਹਾਂ ਅਤੇ ਫਿਰ ਮੈਂ ਇਹਦੇ ਵਿੱਚ ਸੁੱਟ ਦੇਣੇ ਨੇ। ਉਸ ਤੋਂ ਬਾਅਦ ਇਸ ਵਿੱਚ ਅਸੀਂ ਪਾਣੀ ਐਡ ਕਰ ਦੇਣਾ ਅਤੇ ਸਾਡੀ ਆਲੂਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਆ। ਦੋ ਤਿੰਨ ਸੀਟੀਆਂ ਲਗਾਵਾਂਗੇ ਤੇ ਸਬਜ਼ੀ ਹੋ ਜਾਏਗੀ ਤਿਆਰ। ਅਤੇ ਅੱਜ ਮੇਰੀ ਥੋੜ੍ਹੀ ਜਿਹੀ ਤਬੀਅਤ ਕੱਲ੍ਹ ਠੀਕ ਨਹੀਂ ਸੀ, ਇਸ ਕਰਕੇ ਥੋੜ੍ਹਾ ਜਿਹਾ ਮੇਰਾ ਗਲਾ ਜਿਹਾ ਖਰਾਬ ਹੋਇਆ। ਅਤੇ ਵੇਖੋ ਮੈਂ ਆਲੂ ਜਿਹੜੇ ਐਡ ਕਰਤੇ ਇੱਦਾਂ ਹੀ ਵਿੱਚ ਮਸਾਲੇ ਦੇ, ਅਤੇ ਇਸ ਵਿੱਚ ਅਸੀਂ ਹੁਣ ਪਾਣੀ ਪਾ ਦੇਣਾ ਵਾ। ਇੱਦਾਂ ਹੀ ਇਹਦੇ ਵਿੱਚ ਅਸੀਂ ਪਾਣੀ ਜਿਹੜਾ ਉਹ ਐਡ ਕਰ ਦੇਣਾ ਵਾ ਅਤੇ ਦੋ ਕੁ ਜਿਹੜੇ ਨੇ ਉਹ ਕੌਲੇ ਪਾਣੀ ਦੇ ਉਹ ਮੈਂ ਹੋਰ ਪਾ ਦਾਂਗੀ ਇਹਦੇ ਵਿੱਚ। ਅਤੇ ਫਿਰ ਚੰਗੀ ਤਰ੍ਹਾਂ ਆਲੂ ਜਿਹੜੇ ਨੇ ਉਹ ਉਬਲ ਹੋ ਜਾਣਗੇ ਅਤੇ ਨਾਲ ਹੀ ਵਧੀਆ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਜਾਏਗੀ। ਅਤੇ ਪਲੀਜ਼ ਮੈਂ ਬਾਰ ਬਾਰ ਇਹੋ ਰਿਕੁਐਸਟ ਕਰਦੀ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤੁਸੀਂ ਸਪੋਰਟ ਬਹੁਤ ਘੱਟ ਕਰਦੇ ਜੇ ਅਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਵੀਡੀਓ ਬਣਾਉਣ ਵਾਸਤੇ ਵੀ। ਦੋ ਬੱਚਿਆਂ ਦੇ ਨਾਲ ਤਾਂ ਬਹੁਤ ਜ਼ਿਆਦਾ ਔਖਾ ਹੁੰਦਾ ਹੈ ਵੀਡੀਓ ਨੂੰ ਬਣਾਉਣਾ। ਅਤੇ ਇਸ ਵਿੱਚ ਅਸੀਂ ਪਾਣੀ ਜਿਹੜਾ ਐਡ ਕਰਤਾ, ਥੋੜ੍ਹਾ ਜਿਹਾ ਪਾਣੀ ਹੋਰ ਮੈਂ ਐਡ ਕਰ ਦਾਂਗੀ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਅਸੀਂ ਕੁੱਕਰ ਨੂੰ ਬੰਦ ਕਰਕੇ ਅਤੇ ਗੈਸ 'ਤੇ ਰੱਖ ਦੇਵਾਂਗੇ, ਦੋ ਕੁ ਸੀਟੀਆਂ ਮਰਵਾਵਾਂਗੇ। ਉਸ ਤੋਂ ਬਾਅਦ ਅਸੀਂ ਇਸ ਨੂੰ ਗੈਸ ਨੂੰ ਬੰਦ ਕਰਕੇ ਫਿਰ ਸਬਜ਼ੀ ਨੂੰ ਚੈੱਕ ਕਰ ਲਾਂਗੇ ਕਿ ਆਲੂ ਸਾਡੇ ਹੋ ਗਏ ਨੇ। ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਫੇਹ ਦਾਂਗੇ ਵਿੱਚੇ ਸਬਜ਼ੀ ਦੇ ਅਤੇ ਬਹੁਤ ਸਵਾਦ ਸਬਜ਼ੀ ਬਣੇਗੀ। ਅਤੇ ਇੱਧਰ ਮੈਂ ਇੱਕ ਹੋਰ ਡੂੰਘਾ ਪਾਣੀ ਦਾ ਲਿਆ ਕੇ ਪਾ ਕੇ ਅਤੇ ਸਬਜ਼ੀ ਜਿਹੜੀ ਆ ਉਹ ਕੁੱਕਰ ਜਿਹੜਾ ਹੁਣ ਮੈਂ ਬੰਦ ਕਰ ਦਾਂਗੀ।
ਦੋ ਡੂੰਘੇ ਢਾਈ ਮੈਂ ਪਾਣੀ ਦੇ ਪਾ ਦਿੱਤੇ ਨੇ ਅਤੇ ਹੁਣ ਮੈਂ ਕਰਤਾ ਕੁੱਕਰ ਬੰਦ। ਅਤੇ ਅਸੀਂ ਇੱਧਰ ਕੱਟ ਲਈਏ ਹੁਣ ਜੀ ਪਨੀਰ, ਕਿਉਂਕਿ ਸਾਡਾ ਸਾਰਾ ਕੰਮ ਹੁਣ ਹੋ ਗਿਆ ਕੰਪਲੀਟ ਅਤੇ ਸਬਜ਼ੀ ਦਾ। ਅਤੇ ਉਸ ਤੋਂ ਬਾਅਦ ਅਸੀਂ ਫੁਲਕੇ ਵੀ ਪਕਾ ਲੈਣੇ ਆ, ਫੁਲਕੇ ਪਕਾ ਕੇ ਫ੍ਰੀ ਹੋ ਜਾਣਾ ਵਾ। ਉਸ ਤੋਂ ਬਾਅਦ ਸਾਡਾ ਪਾਠ ਦਾ ਟਾਈਮ ਵੀ ਹੋ ਜਾਣਾ ਹੈ। ਲਾਈਟ ਫੇਰ ਚਲ ਗਈ ਆ, ਇਸ ਕਰਕੇ ਹਨੇਰਾ ਹਨੇਰਾ ਹੋ ਗਿਆ। ਅਤੇ ਇੱਦਾਂ ਹੀ ਕਰਦੀ ਪਈ ਹੈ ਲਾਈਟ, ਕਦੇ ਆ ਰਹੀ ਹੈ ਕਦੇ ਜਾ ਰਹੀ ਹੈ। ਅਤੇ ਇੱਧਰ ਅਸੀਂ ਪਨੀਰ ਜਿਹੜਾ ਆ ਉਹ ਮੈਂ ਬਣਾਇਆ ਸੀ ਘਰ ਦਾ ਪਨੀਰ, ਦੁੱਧ ਪਿਆ ਸੀ ਕਾਫੀ ਜ਼ਿਆਦਾ। ਅਤੇ ਦੇਖ ਸਕਦੇ ਤੁਸੀਂ ਮੈਂ ਇੱਦਾਂ ਬੰਨ੍ਹ ਕੇ ਅਤੇ ਇਹਦੇ ਉੱਤੇ ਭਾਰੀ ਚਕਲਾ ਜਿਹੜਾ ਉਹ ਦੇ ਦਿੱਤਾ ਸੀ ਅਤੇ ਪਨੀਰ ਸਾਡਾ ਬਿਲਕੁਲ ਸੈੱਟ ਹੋ ਚੁੱਕਿਆ ਹੈ। ਬਹੁਤ ਹੀ ਸੋਫਟ ਅਤੇ ਬਹੁਤ ਹੀ ਵਧੀਆ ਬਣਦਾ ਅਤੇ ਘਰ ਦਾ ਪਨੀਰ ਵੈਸੇ ਵੀ ਵਧੀਆ ਹੁੰਦਾ ਆ। ਅਤੇ ਦੇਖ ਸਕਦੇ ਹੋ ਤੁਸੀਂ ਕਿੱਡਾ ਵਧੀਆ ਬਣਿਆ ਹੈ। ਇੱਥੇ ਅਸੀਂ ਇਸ ਨੂੰ ਕੱਟ ਲਵਾਂਗੇ ਛੋਟਾ ਛੋਟਾ ਜਿਹਾ ਬਰੀਕ ਬਰੀਕ ਪੀਸਾਂ ਦੇ ਵਿੱਚ। ਛੋਟਾ ਛੋਟਾ ਕੱਟਣ ਤੋਂ ਬਾਅਦ ਅਸੀਂ ਇਸ ਨੂੰ ਜਦੋਂ ਸਾਰੀ ਸਾਡੀ ਸਬਜ਼ੀ ਤਿਆਰ ਹੋ ਜਾਏਗੀ, ਉਸ ਤੋਂ ਬਾਅਦ ਹੀ ਅਸੀਂ ਪਨੀਰ ਜਿਹੜਾ ਐਡ ਕਰਦੇ, ਕਿਉਂਕਿ ਪਨੀਰ ਤਾਂ ਸੋਫਟ ਹੁੰਦਾ ਆ। ਅਤੇ ਜੇ ਇੱਦਾਂ ਹੀ ਪਹਿਲਾਂ ਹੀ ਅਸੀਂ ਐਡ ਕਰ ਦਾਂਗੇ ਤਾਂ ਫਿਰ ਸਾਰੀ ਜਿਹੜਾ ਵਾ ਸਬਜ਼ੀ ਇਹਦੇ ਵਿੱਚ ਹੀ ਸਾਰਾ ਜਿਹੜਾ ਘੁਲ ਜਾਂਦਾ ਵਾ। ਇਸ ਕਰਕੇ ਹਮੇਸ਼ਾ ਹੀ ਸਬਜ਼ੀ ਨੂੰ ਸਾਰੀ ਨੂੰ ਕਵਰ ਬਣਾ ਕੇ ਉਸ ਤੋਂ ਬਾਅਦ ਹੀ ਇਸ ਵਿੱਚ ਪਨੀਰ ਜਿਹੜਾ ਉਹ ਐਡ ਕਰਾਂਗੇ। ਅਤੇ ਅਸੀਂ ਇੱਥੇ ਛੋਟਾ ਛੋਟਾ ਪਨੀਰ ਜਿਹੜਾ ਉਹ ਕੱਟ ਲਿਆ ਵਾ, ਦੇਖ ਸਕਦੇ ਤੁਸੀਂ। ਬਹੁਤ ਹੀ ਸੋਫਟ ਆ, ਦੇਖ ਸਕਦੇ ਤੁਸੀਂ ਕਿੱਡਾ ਵਧੀਆ ਬਣਿਆ ਆ। ਅਤੇ ਘਰ ਦਾ ਪਨੀਰ ਤਾਂ ਵੈਸੇ ਵੀ ਨੈਚੁਰਲ ਵਧੀਆ ਬਣਦਾ ਵਾ। ਅਤੇ ਇੱਧਰ ਸਾਡੀਆਂ ਵਿਸਲਾਂ ਵੀ ਜਿਹੜੀਆਂ ਵੱਜਣੀਆਂ ਸ਼ੁਰੂ ਹੋ ਚੁੱਕੀਆਂ ਨੇ। ਅਤੇ ਦੋ ਤਿੰਨ ਵਿਸਲਾਂ ਮਰਵਾਉਣ ਤੋਂ ਬਾਅਦ ਅਸੀਂ ਇਸ ਨੂੰ, ਅਤੇ ਇੱਧਰ ਮੈਂ ਰੋਟੀਆਂ ਜਿਹੜੀਆਂ ਮੈਂ ਕਿਹਾ ਉਹ ਵੀ ਪਕਾ ਹੀ ਲੈਂਦੇ ਹਾਂ, ਫਿਰ ਬਾਅਦ 'ਚੋਂ ਸਾਰਾ ਕੰਮ ਸਾਡਾ ਫ੍ਰੀ ਹੋ ਜਾਣਾ। ਅਤੇ ਹੁਣ ਇੱਧਰ ਮੈਂ ਫੁਲਕੇ ਜਿਹੜੇ ਪਕਾਉਣੇ ਸ਼ੁਰੂ ਕਰ ਦਿੱਤੇ ਨੇ। ਅਤੇ ਫੁਲਕੇ ਵੀ ਅਸੀਂ ਦਸ ਕੁ ਫੁਲਕੇ ਪਕਾਉਣੇ ਹੁੰਦੇ ਨੇ ਅਤੇ ਜ਼ਿਆਦਾ ਫੁਲਕੇ ਨਹੀਂ ਪਕਾਉਣੇ ਹੁੰਦੇ। ਗਰਮੀ ਵਿੱਚ ਤਾਂ ਦਸ ਫੁਲਕੇ ਪਕਾਉਣ ਲੱਗਿਆਂ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ ਵਾ। ਅਤੇ ਕਿਉਂਕਿ ਟਾਈਮ ਨਾਲ ਰੋਟੀ ਇਸ ਕਰਕੇ ਬਣਾ ਲਈਦੀ ਆ ਕਿਉਂਕਿ ਬਾਅਦ 'ਚ ਫਿਰ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਦਾ ਟਾਈਮ ਹੋ ਜਾਂਦਾ, ਉਸ ਤੋਂ ਬਾਅਦ ਫਿਰ ਫਿਰ ਕੰਮ ਜੇ ਕਰਦੇ ਰਹੀਏ ਤਾਂ ਫਿਰ ਪਾਠ ਨਹੀਂ ਹੁੰਦਾ ਹੈਗਾ, ਅਤੇ ਇਸ ਕਰਕੇ ਮੈਂ ਟਾਈਮ ਨਾਲ ਹੀ ਕੰਮ ਕਰਕੇ ਉਸ ਤੋਂ ਬਾਅਦ ਮੈਂ ਪਾਠ ਜਿਹੜਾ ਉਹ ਕਰਨਾ ਹੁੰਦਾ ਵਾ ਰਹਿਰਾਸ ਸਾਹਿਬ ਦਾ। ਅਤੇ ਇਸ ਕਰਕੇ ਫਿਰ ਟਾਈਮ ਨਾਲ ਹੀ ਮੈਂ ਰੋਟੀ ਵਗੈਰਾ ਪਾਣੀ ਬਣਾ ਕੇ ਅਤੇ ਸਾਢੇ ਕੁ ਛੇ ਵਜੇ, ਸੱਤ ਕੁ ਵਜੇ ਨਾਲ ਹੀ ਰੋਟੀ ਜਿਹੜੀ ਬੱਚੇ ਖਾ ਲੈਂਦੇ ਨੇ, ਕਿਉਂਕਿ ਟਾਈਮ ਨਾਲ ਬੱਚੇ ਖਾਣ ਤਾਂ ਫਿਰ ਪਚ ਜਾਂਦੀ ਆ ਅਤੇ ਹਮੇਸ਼ਾ ਹੀ ਟਾਈਮ ਨਾਲ ਰੋਟੀ ਖਾਣੀ ਚਾਹੀਦੀ ਆ। ਅਤੇ ਬਾਅਦ ਵਿੱਚ ਜਦੋਂ ਅਸੀਂ ਇੱਕਦਮ ਖਾ ਕੇ ਸੌਂ ਜਾਂਦੇ ਹਾਂ ਰੋਟੀ, ਤਾਂ ਸਾਡੀ ਜਿਹੜਾ ਰੋਟੀ ਉਹ ਪਚਦੀ ਨਹੀਂ ਹੈਗੀ, ਅਤੇ ਇਸ ਕਰਕੇ ਟਾਈਮ ਨਾਲ ਖਾ ਲੈਣੀ ਚਾਹੀਦੀ ਆ, ਉਸ ਤੋਂ ਬਾਅਦ ਰੋਟੀ ਜਿਹੜੀ ਉਹ ਪਚ ਜਾਂਦੀ ਆ। ਅਤੇ ਇੱਧਰ ਅਸੀਂ ਫੁਲਕੇ ਵਗੈਰਾ ਸਾਰਾ ਕੁਛ ਬਣਾ ਲਿਆ ਵਾ, ਸਬਜ਼ੀ ਬਣ ਗਈ ਆ, ਫੁਲਕੇ ਵੀ ਅਸੀਂ ਪਕਾ ਰਹੇ ਹਾਂ, ਤੁਸੀਂ ਦੇਖ ਰਹੇ ਹੋ। ਅਤੇ ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰਿਆ ਕਰੋ। ਹਜੇ ਤਾਂ ਮਾੜੇ ਮੋਟੇ ਬਲੋਗ ਆ ਰਹੇ ਨੇ, ਮੇਰੇ ਕੋਲ ਆਈਫੋਨ ਤਾਂ ਹੈ ਨਹੀਂ ਆ, ਅਤੇ ਤੁਹਾਨੂੰ ਤੁਸੀਂ ਦੇਖ ਸਕਦੇ ਬਲੋਗ ਵੀ ਮੇਰੇ ਜਿਹੜੇ ਕਾਫੀ ਜ਼ਿਆਦਾ ਧੁੰਦਲੇ ਧੁੰਦਲੇ ਬਣਦੇ ਨੇ, ਕਿਉਂਕਿ ਫੋਨ ਜਿਹੜਾ ਨੋਰਮਲ ਹੀ ਆ, ਅਤੇ ਇਸ ਕਰਕੇ ਫਿਰ ਐਵੇਂ ਦੇ ਹੀ ਬਲੋਗ ਜਿਹੜੇ ਨੇ ਉਹ ਬਣ ਰਹੇ ਨੇ। ਤੁਸੀਂ ਸਪੋਰਟ ਕਰੋਗੇ ਤਾਂ ਫਿਰ ਮੈਂ ਤੁਹਾਡੀ ਸਪੋਰਟ ਨਾਲ ਹੀ ਫਿਰ ਮੈਂ ਜਿਹੜਾ ਵਾ ਫੋਨ ਫਾਨ ਵਗੈਰਾ ਲੈ ਪਾਵਾਂਗੀ। ਅਤੇ ਸਲੈਬ ਦੇ ਉੱਤੇ ਪਲੇਟਾਂ ਨਹੀਂ ਲਗਾਈਆਂ, ਇੱਥੇ ਵਾਲਪੇਪਰ ਹੀ ਲਗਵਾਇਆ। ਇਹ ਵੀ ਮੈਂ ਮੀਸ਼ੋ ਤੋਂ ਮੰਗਵਾ ਕੇ ਲਗਵਾਇਆ ਸੀ। ਅਤੇ ਇੱਥੇ ਚਕਲਾ ਜਿਹੜਾ ਬਹੁਤ ਜ਼ਿਆਦਾ ਤਿਲਕਦਾ, ਰੋਟੀ ਪਕਾਉਣ 'ਚ ਵੀ ਦਿੱਕਤ ਆ ਜਾਂਦੀ ਆ। ਅਤੇ ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਦਾ ਸਾਡਾ ਬਲੌਗ? ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਅਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੁਸੀਂ ਕਮੈਂਟ ਵੀ ਨਹੀਂ ਕਰਦੇ, ਲਾਈਕ ਵੀ ਬਹੁਤ ਘੱਟ ਕਰਦੇ ਜੇ। ਅਤੇ ਫਿਰ ਅਸੀਂ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਈਏ ਕਿ ਮੌਸਮ ਹੁਣ ਕਿਵੇਂ ਦਾ ਹੋ ਚੁੱਕਿਆ। ਛੇ ਵੱਜ ਚੁੱਕੇ ਨੇ ਅਤੇ ਮੌਸਮ ਹੁਣ ਇਵੇਂ ਦਾ ਹੋ ਚੁੱਕਿਆ ਅਤੇ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ। ਮਿਲਾਂਗੇ ਨੈਕਸਟ।